ਕਿਸਾਨ ਭਰਾਵੋ, ਜਿਹੜੀਆਂ ਕਣਕਾਂ ਨਾ ਆਪਣੀਆਂ ਤਕਰੀਬਨ ਜਿਹੜੀਆਂ ਮਹੀਨੇ ਤੋਂ ਉੱਪਰ ਹੋ ਚੁੱਕੀਆਂ ਨੇ, ਤੇ ਕਈ ਕਿਸਾਨ ਭਰਾ ਨਾ ਕੀ ਕਰਦੇ ਹੈਗੇ, ਪਹਿਲਾਂ ਪਾਣੀ ਲਾਉਂਦੇ ਹੈਗੇ ਤੇ ਉਸ ਤੋਂ ਬਾਅਦ ਜਿਹੜੀ ਮੈਗਨੀਜ਼ ਦੀ ਜਾਂ ਜ਼ਿੰਕ ਦੀ ਸਪਰੇਅ ਕਰਦੇ ਹੈਗੇ। ਕਈ ਕਿਸਾਨ ਭਰਾ ਵਿੱਚ ਮੈਗਨੀਸ਼ੀਅਮ ਪਾ ਦਿੰਦੇ ਆ। ਚਲੋ ਵਧੀਆ ਗੱਲ ਹੈਗੀ, ਕਿਉਂਕਿ ਕਈ ਕਣਕਾਂ ਜਿਹੜੀ ਮੈਗਨੀਸ਼ੀਅਮ ਦੀ ਘਾਟ ਹੁੰਦੀ ਆ ਤੇ ਆਪਾਂ ਥੱਲੇ ਜਿਹੜਾ ਮੈਗਨੀਸ਼ੀਅਮ ਨਹੀਂ ਪਾਉਂਦੇ। ਤੇ ਉਸ ਤੋਂ ਬਾਅਦ ਪਾਣੀ ਲਾਉਣ ਤੋਂ ਬਾਅਦ ਨਾ ਜਿਹੜੀ ਕਣਕ ਪੀਲੀ ਪੈ ਜਾਂਦੀ ਹੈਗੀ। ਤੇ ਆਪਾਂ ਨੂੰ ਜਦੋਂ ਵੀ ਮੈਗਨੀਜ਼ ਦੀ ਸਪਰੇਅ ਕਰਨੀ ਹੋਵੇ ਤਾਂ ਆਪਾਂ ਨੂੰ ਕੋਰ ਦੇ ਉੱਪਰ ਹੀ ਕਰਨੀ ਚਾਹੀਦੀ ਹੈ ਪਹਿਲੀ ਸਪਰੇਅ, ਕਿਉਂਕਿ ਜਦੋਂ ਆਪਾਂ ਪਾਣੀ ਲਾ ਦਿੰਦੇ ਹਾਂ ਤੇ ਕਈ ਕਈ ਵਾਰ ਸਮੱਸਿਆ ਆ ਹੀ ਜਾਂਦੀਆਂ, ਤਕਰੀਬਨ ਆਉਂਦੀਆਂ ਹੀ ਨੇ ਸਮੱਸਿਆਵਾਂ, ਵੀ ਜਿਹੜੀ ਕਣਕਾਂ ਨੇ ਪੀਲੀਆਂ ਪੈ ਜਾਂਦੀਆਂ ਨੇ, ਕਿਉਂਕਿ ਪਾਣੀ ਇੱਕ ਸਾਰ ਆਪਾਂ ਤੋਂ ਨਹੀਂ ਲੱਗਦਾ, ਜ਼ਿਆਦਾ ਲੱਗ ਜਾਂਦਾ ਗਾ। ਕਈ ਵਾਰ ਆਪਾਂ ਮੋਟਰ ਬੰਦ ਕਰਨ ਜਾਂਦੇ ਹੈਗੇ ਤਾਂ ਪਾਣੀ ਜ਼ਿਆਦਾ ਜਿਹੜਾ ਨਿਕਾਲ ਆ ਜਾਂਦਾ ਇੱਕ ਕਿਆਰੇ ਦੇ ਵਿੱਚ, ਜਾਂ ਵੈਸੇ ਵੀ ਕਈ ਕਾਰਨਾਂ ਕਰਕੇ ਜਿਹੜਾ ਪਾਣੀ ਜ਼ਿਆਦਾ ਲੱਗ ਜਾਂਦਾ ਗਾ ਤੇ ਜਿਹੜੀ ਕਣਕਾਂ ਉਹ ਪੀਲੀਆਂ ਪੈ ਜਾਂਦੀਆਂ ਨੇ। ਜਿਹੜਾ ਸਹੀ ਤਰੀਕਾ ਮੈਗਨੀਜ਼ ਕਰਨ ਦਾ, ਜ਼ਿੰਕ ਵਿੱਚ ਪਾਉਣ ਦਾ ਤੇ ਮੈਗਨੀਸ਼ੀਅਮ ਦੀ ਸਪਰੇਅ ਕਰਨ ਦਾ, ਉਹ ਕੋਰ ਦੇ ਉੱਪਰ ਹੀ ਫਾਇਦਾ ਹੁੰਦਾ। ਜੇਕਰ ਆਪਾਂ ਪਹਿਲੀ ਸਪਰੇਅ ਕਰਨੀ ਆ ਤਾਂ ਕੋਰ ਦੇ ਉੱਪਰ ਕਰੋ, ਉਸ ਤੋਂ ਬਾਅਦ ਜਿਹੜਾ ਕਣਕ ਨੂੰ ਪਾਣੀ ਲਗਾਓ, ਜਿਹੜੀ ਕਣਕ ਆਪਣੀ ਪੀਲੀ ਨਹੀਂ ਪਊਗੀ। ਜੇਕਰ ਆਪਾਂ ਡੋਜ਼ ਦੀ ਗੱਲ ਕਰੀਏ ਵੀ ਕਿੰਨੀ ਇੱਕ ਕਿੱਲੇ ਦੀ ਪਾਉਣੀ ਹੈਗੀ ਮੈਗਨੀਸ਼ੀਅਮ ਦੀ, ਮੈਗਨੀਜ਼ ਦੀ ਜਾਂ ਜ਼ਿੰਕ ਦੀ, ਤਾਂ ਨਾ ਇੱਕ ਕਿੱਲੋ ਆਪਾਂ ਇੱਕ ਕਿੱਲੇ ਦਾ ਮੈਗਨੀਜ਼ ਹੋਵੇ ਕਿਸੇ ਵਧੀਆ ਕੰਪਨੀ ਦਾ, ਆਪਾਂ ਕਿਸੇ ਕੰਪਨੀ ਦੀ ਕੋਈ ਪ੍ਰਮੋਸ਼ਨ ਨਹੀਂ ਕਰਦੇ, ਹੋਵੇ ਕਿਸੇ ਵਧੀਆ ਕੰਪਨੀ ਦਾ। ਤੇ ਜੇਕਰ ਆਪਾਂ ਜ਼ਿੰਕ ਪਾ ਰਹੇ ਹਾਂ ਵਿੱਚ ਬਾਰਾਂ ਪਰਸੈਂਟ ਵਾਲੀ E D T A, ਤੇ ਉਹਦੀ ਡੋਜ਼ ਤਕਰੀਬਨ ਡੇਢ ਸੌ ਗ੍ਰਾਮ ਇੱਕ ਏਕੜ ਦੀ। ਤੇ ਜੇਕਰ ਆਪਾਂ ਜ਼ਿੰਕ ਪਾ ਰਹੇ ਹਾਂ ਆਪਾਂ ਉਨਤਾਲੀ ਪੁਆਇੰਟ ਪੰਜ ਵਾਲੀ, ਜਿਹੜੀਆਂ ਕਈ ਕੰਪਨੀਆਂ ਦੀ ਆਉਂਦੀ ਹੈਗੀ, ਤੇ ਉਹਦੀ ਆਪਾਂ ਡੋਜ਼ ਲੈਣੀ ਆ ਆਪਾਂ ਇੱਕ ਲੀਟਰ ਦੀ ਡੋਜ਼ ਘੱਟੋ ਘੱਟ ਵੀ ਛੇ ਤੋਂ ਸੱਤ ਕਿੱਲਿਆਂ ਦੇ ਵਿੱਚ ਹੋਣੀ ਚਾਹੀਦੀ ਹੈਗੀ। ਤੇ ਸਹੀ ਤਰੀਕਾ ਆਪਾਂ ਦੱਸਤਾ ਕਿਸਾਨ ਭਰਾਵੋ ਵੀ ਮੈਗਨੀਜ਼ ਕਰਨ ਦਾ, ਵੀ ਕੋਰ ਦੇ ਉੱਪਰ ਕਰੋ। ਕਈ ਕਿਸਾਨ ਭਰਾ ਪਾਣੀ ਪਹਿਲਾਂ ਲਾ ਦਿੰਦੇ ਨੇ, ਉਸ ਤੋਂ ਬਾਅਦ ਕਰਦੇ ਨੇ, ਤੇ ਜਿਹੜੀ ਕਣਕ ਪੀਲੀ ਪੈ ਜਾਂਦੀ ਹੈਗੀ। ਤੇ ਆਪਾਂ ਨੂੰ ਹਮੇਸ਼ਾ ਜਿਹੜੀ ਸਪਰੇਅ ਉਹ ਕੋਰ ਦੇ ਉੱਪਰ ਕਰਨੀ ਚਾਹੀਦੀ ਹੈਗੀ। ਤੇ ਬਾਕੀ ਬਾਕੀ ਉਹਦਾ ਗੱਲ ਰਹਿ ਗਈ ਆਪਣੀ ਅਲੱਗ, ਤੇ ਆਹ ਤੁਹਾਨੂੰ ਪਲਾਂਟ ਦਿਖਾ ਰਹੇ ਹਾਂ ਆਪਾਂ ਨਾਲ, ਦੋ ਸੌ ਬਾਈ ਦਾ ਪਲਾਂਟ ਇਹ। ਤੇ ਬਾਥੂ ਦੀ ਸਮੱਸਿਆ ਕਾਫੀ ਹੈਗੀ, ਤੇ ਇਹਦਾ ਸਾਨੂੰ ਸਭ ਨੂੰ ਪਤਾ ਹੀ ਹੈ ਕਿਸਾਨ ਪਰ ਵੀ ਇਹਦਾ ਹੱਲ ਹੈਗਾ ਗਾ ਅਠਵੰਜਾ ਪਰਸੈਂਟ ਟੂ ਫੋਰ ਡੀ ਇੱਕ ਏਕੜ ਦਾ।
ਘੱਟੋ ਘੱਟ ਡੇਢ ਸੌ ਲੀਟਰ ਪਾਣੀ, ਇਹਦਾ ਇੱਕੋ ਇੱਕ ਹੱਲ ਹੈਗਾ। ਤੇ ਕਈ ਨਾ ਕਿਸਾਨ ਭਰਾ ਦੇਖ ਸਕਦੇ ਆ, ਵਿੱਚ ਗੁੱਲੀ ਡੰਡੇ ਦੀ ਸਮੱਸਿਆ ਵੀ ਆ ਗਈ ਵਿੱਚ। ਆਹ ਦੇਖੋ, ਆਹ ਖੜਾ ਗਾ, ਆਹ ਦੇਖ ਸਕਦੇ ਹੋ ਨਾ। ਵੈਸੇ ਕੋਈ ਜ਼ਿਆਦਾ ਨਹੀਂਗਾ, ਕੋਈ ਦੋ ਚਾਰ ਪਰਸੈਂਟ ਹੈਗਾ ਗਾ, ਕਿਉਂਕਿ ਕਈ ਕਿਸਾਨ ਭਰਾਵਾਂ ਨੇ ਅਵਕੀਰ ਵਾਲਾ ਸਾਲਟ ਕੀਤਾ ਗਾ ਤੇ ਪਹਿਲੇ ਪਾਣੀ ਤੇ ਉਹ ਤਕਰੀਬਨ ਮਰ ਜਾਂਦਾ ਗਾ। ਤੇ ਇਸ ਆਪਾਂ ਸਟੇਜ ਦੇ ਵਿੱਚ ਆਪਾਂ ਪਹਿਲਾਂ ਮੈਗਨੀਜ਼ ਜ਼ਿੰਕ ਦੀ ਕਰੋ ਸਪਰੇਅ, ਤੇ ਉਸ ਤੋਂ ਫਿਰ ਆਪਾਂ ਅਗਲੀ ਸਪਰੇਅ ਬਾਰੇ ਇਸ ਬਾਰੇ ਵੀ ਵੀਡੀਓ ਬਣਾ ਕੇ ਪਾਵਾਂਗੇ ਵੀ ਕਿਹੜੀ ਸਪਰੇਅ ਕਰਨੀ ਆ ਗੁੱਲੀ ਡੰਡੇ ਲਈ, ਤੇ ਇਹਦੇ ਵਿੱਚ ਆਪਾਂ ਕਿਹੜੀ ਸਪਰੇਅ ਕੋਈ ਐਡ ਆਪਾਂ ਕਰ ਸਕਦੇ ਹਾਂ ਜਾਂ ਆਪਾਂ ਨਹੀਂ ਕਰ ਸਕਦੇ। ਤੇ ਬਾਕੀ ਟੌਪ ਲੀਡਰ ਤਾਂ ਚਲੋ ਆਪਣੇ ਕੋਲ ਹੈਗੀ ਆ ਕਰਨ ਵਾਸਤੇ, ਤੇ ਉਸ ਤੋਂ ਆਪਾਂ ਕੋਈ ਜਿਹੜੀ ਨਵੀਂ ਦਵਾਈ ਆਉਂਦੀ ਆ ਆਪਾਂ ਉਹਦੀ ਵੀਡੀਓ ਬਣਾ ਕੇ ਪਾਵਾਂਗੇ ਜ਼ਰੂਰ ਵੀ ਗੁੱਲੀ ਡੰ ਗੁੱਲੀ ਡੰਡੇ ਲਈ ਜਿਹੜੀ ਕਿਹੜੀ ਸਪਰੇਅ ਸਭ ਤੋਂ ਬੈਸਟ ਆ ਤੇ ਕਿੰਨੇ ਦਿਨਾਂ ਦੀ ਕਣਕ ਦੇ ਉੱਪਰ ਉਹ ਹੋ ਜਾਂਦੀ ਹੈਗੀ। ਤੇ ਜਿਹੜੇ ਆਪਣੇ ਵੀਰ ਪਹਿਲੀ ਵਾਰ ਚੈਨਲ ਤੇ ਜੁੜੇ ਨੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਇਹ ਜਾਣਕਾਰੀ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।